ਪੰਜਾਬ ਦੇ ਵਿੱਚ ਮੈਂ ਨਹੀਂ ਵੇਖਿਆ ਵੀ ਇਹਨਾਂ 2-4 ਸਾਲਾਂ ਤੋਂ ਪਹਿਲਾਂ ਵੀ ਕਿਤੇ ਹੜ੍ਹ ਆਉਂਦੇ ਹੋਣ ਪੰਜਾਬ 'ਚ। ਮੀਂਹ ਪਹਿਲਾਂ ਵੀ ਪੈਂਦੇ ਰਹੇ ਆ, ਮੀਂਹ ਕਿਹੜੇ ਪਹਿਲਾਂ ਪੈਂਦੇ ਨਹੀਂ ਰਹੇ, ਪਰ ਮੈਂ ਨਹੀਂ ਵੇਖਿਆ ਵੀ ਕਿਤੇ ਪੰਜਾਬ ਦੇ ਵਿੱਚ ਪਹਿਲਾਂ ਐਦਾਂ ਪਿੰਡਾਂ ਦੇ ਪਿੰਡ ਰੁੜੇ ਹੋਣ। ਜਦੋਂ ਇੱਕ ਚੁਟਕਲੇ ਸੁਣਾਉਣ ਵਾਲੇ ਨੂੰ ਲਿਆ ਕੇ ਤੁਸੀਂ ਮੁੱਖ ਮੰਤਰੀ ਬਣਾ ਦਿਓਗੇ ਤੇ ਪੰਜਾਬ ਨੂੰ ਵੀ ਚੁਟਕਲਾ ਬਣਾ ਕੇ ਰੱਖ ਦੇਣਾ ਉਹਨੇ। ਜਿਵੇਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਮਨ ਕੀ ਬਾਤ ਕਰਦੇ ਆ ਨਾ, ਬੇਨਤੀ ਆ ਵੀ ਸਾਡੇ ਵੀ ਮਨ ਕੀਆਂ ਬਾਤਾਂ ਮੇਰੇ ਵੀ ਬਹੁਤ ਜੁੜੀਆਂ ਵਾ, ਤੇ ਬੇਨਤੀ ਆ ਵੀਡੀਓ ਲਾਸਟ ਤੱਕ ਵੇਖਿਓ। ਆਪਾਂ ਆਪਣੇ ਮਨ ਕੀਆਂ ਬਾਤਾਂ ਕਰਾਂਗੇ ਤੇ ਸਾਰਿਆਂ ਨੂੰ ਇੱਕ ਵਾਰੀ ਵਿੱਚ ਘੇਰਾਂਗੇ, ਇਸ ਵੀਡੀਓ 'ਚ ਸਵਾਲ ਰੱਖਾਂਗੇ ਇਹਨਾਂ ਨੂੰ। ਸਭ ਤੋਂ ਪਹਿਲਾਂ ਫਤਿਹ ਸਾਂਝ ਪਾਈ ਗਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਦੋਂ ਵੀ ਕਿਤੇ ਹਿਮਾਚਲ ਦੇ ਵਿੱਚ ਹੜ੍ਹ ਆਇਆ ਹੋਵੇ, ਆਪਾਂ ਵੇਖਦੇ ਹਾਂ ਸਾਡੇ ਸਿੱਖ ਭਰਾ ਹਿਮਾਚਲ ਦੇ ਵਿੱਚ ਟਰਾਲੀਆਂ ਦੇ ਟਰਾਲੀਆਂ, ਟਰੱਕਾਂ ਦੇ ਟਰੱਕ ਲੰਗਰਾਂ ਦੇ ਲੈ ਕੇ ਪਹੁੰਚਦੇ ਆ। ਉਹ ਗੱਲ ਵੱਖਰੀ ਆ ਵੀ ਸਾਡੀ ਨਮਕ ਹਰਾਮੀ ਕਿਸ ਤਰੀਕੇ ਨਾਲ ਕਰਦੇ ਆ। ਜਦੋਂ ਸਾਡੇ ਸਿੱਖ ਸੰਤ ਜਰਨੈਲ ਸਿੰਘ ਦੀ ਫੋਟੋ ਲਾ ਕੇ ਉੱਥੇ ਜਾਂਦੇ ਆ ਤੇ ਤੁਹਾਨੂੰ ਪਤਾ ਵੀ ਉਹ ਕਿਵੇਂ ਫੋਟੋਆਂ ਦੀ ਬੇਅਦਬੀ ਕਰਦੇ ਆ, ਸੰਤ ਜਰਨੈਲ ਸਿੰਘ ਨੂੰ ਬੇਅਦਬੀ ਕਰਦੇ ਆ, ਈਵਨ ਸਾਡੇ ਸਿੱਖਾਂ ਦੀਆਂ ਪੱਗਾਂ ਵੀ ਲਾਹੁੰਦੇ ਆ। ਪਰ ਜਿੱਥੇ ਬਾਣੀ ਦਾ ਵਾਕ ਆ, "ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ", ਸਾਡੇ ਸਿੱਖ ਉਸ ਗੱਲ ਨੂੰ ਮੁੱਖ ਰੱਖਦੇ ਹੋਏ, ਭਾਈ ਕਨ੍ਹਈਆ ਜੀ ਦੀ ਸਾਖੀ ਨੂੰ ਮੁੱਖ ਰੱਖਦੇ ਹੋਏ, ਸਾਡੇ ਸਿੱਖ ਫਿਰ ਵੀ ਇਹਨਾਂ ਨਮਕ ਹਰਾਮੀਆਂ ਵਾਸਤੇ ਲੰਗਰ ਲੈ ਕੇ ਪਹੁੰਚਦੇ ਆ, ਜਦੋਂ ਖਾਸ ਕਰਕੇ ਉਹਨਾਂ ਤੇ ਬਿਪਤਾ ਪਈ ਹੁੰਦੀ ਹੈ। ਪਰ ਮੈਂ ਸਵਾਲ ਕਰਨਾ ਚਾਹੁੰਦਾ ਵੀ ਹੁਣ ਸਾਡੇ ਪੰਜਾਬ ਦੇ ਵਿੱਚ ਹੜ੍ਹ ਆਏ ਆ, ਸਾਡੇ ਪੰਜਾਬ ਦੇ ਵਿੱਚ ਬਿਪਤਾ ਪਈ ਹੈ, ਮੈਂ ਨਹੀਂ ਵੇਖਿਆ ਵੀ ਕਿਸੇ ਹਰਿਆਣੇ ਚੋਂ, ਕਿਸੇ ਹਿਮਾਚਲ ਦੇ ਵਿੱਚੋਂ ਜਾਂ ਕਿਸੇ ਹੋਰ ਸਟੇਟ ਦੇ ਵਿੱਚੋਂ ਕਿਸੇ ਨੇ ਵੀ ਸਾਡੇ ਸਿੱਖਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੋਈ ਖੜਾ ਹੋਇਆ ਹੋਵੇ। ਨਹੀਂ, ਕੋਈ ਨਹੀਂ। ਜਦੋਂ ਇਹਨਾਂ ਤੇ ਬਿਪਤਾ ਪਈ ਹੋਵੇ, ਸਾਡੇ ਸਿੱਖ ਜਦੋਂ ਲੰਗਰ ਲੈ ਲੈ ਕੇ ਪਹੁੰਚਦੇ ਆ, ਅੱਗੋਂ ਪਿੱਛੋਂ ਸਾਨੂੰ ਖਾਲਿਸਤਾਨੀ, ਅੱਤਵਾਦੀ, ਟੈਰਰਿਸਟ ਕਹਿੰਦੇ ਆ, 2% ਕਹਿੰਦੇ ਆ। ਤੇ ਜਦੋਂ ਇਹ 2% ਵਾਲੇ ਜਦੋਂ ਲੰਗਰ ਲੈ ਕੇ ਪਹੁੰਚਦੇ, ਉਦੋਂ ਐਂ ਫੜ ਕੇ ਖਾ ਲੈਂਦੇ ਆ। ਜਦੋਂ ਪਤਾ ਨਾ ਵੀ ਹੜ੍ਹ ਆ ਜਾਊਗਾ, ਰੁੜ੍ਹ ਕੇ ਰਹਿ ਜਾਊਗਾ, ਭੁੱਖੇ ਮਰਾਂਗੇ, ਉਦੋਂ ਐਂ ਫੜ ਕੇ ਖਾ ਲੈਂਦੇ ਆ। ਅੱਗੋਂ ਪਿੱਛੋਂ ਨਾ ਮਾਫ ਕਰਨਾ, ਫੇਰ ਕੋਈ ਗੱਲ ਨਾ ਕੋਈ ਬਾਤ। ਅੱਗੋਂ ਪਿੱਛੋਂ ਇਹ ਜੀ ਖਾਲਿਸਤਾਨੀ ਆ, ਇਹ ਅੱਤਵਾਦੀ ਆ, ਟੈਰਰਿਸਟ ਆ, ਇਹਨਾਂ ਨੂੰ ਟਾਇਰ ਪਾ ਪਾ ਸਾੜਨਾ ਚਾਹੀਦਾ ਵਾ। ਵੇਖੀ ਆ ਤੁਸੀਂ, ਮੁੜ ਕੇ ਬੋਲਣ ਲੱਗਿਆਂ ਇਹ ਸਾਹ ਹੀ ਨਹੀਂ ਲੈਂਦੇ। ਇਹੋ ਜਿਹੀਆਂ ਸਟੇਟਮੈਂਟਾਂ ਦਿੰਦੇ, ਮੁੜ ਕੇ ਸਾਹ ਹੀ ਨਹੀਂ ਲੈਂਦੇ ਬੋਲਣ ਲੱਗਿਆਂ। ਵੇਖੋ, ਪੰਜਾਬ ਦੇ ਵਿੱਚ ਜਿਹੜਾ ਆਪਣਾ ਵਿਸ਼ਾ ਵਾ, ਮੈਂ ਨਹੀਂ ਵੇਖਿਆ ਵੀ ਇਹਨਾਂ 2-4 ਸਾਲਾਂ ਤੋਂ ਪਹਿਲਾਂ ਵੀ ਕਿਤੇ ਹੜ੍ਹ ਆਉਂਦੇ ਹੋਣ ਪੰਜਾਬ 'ਚ। ਮੀਂਹ ਪਹਿਲਾਂ ਵੀ ਪੈਂਦੇ ਰਹੇ ਆ, ਮੀਂਹ ਕਿਹੜੇ ਪਹਿਲਾਂ ਪੈਂਦੇ ਨਹੀਂ ਰਹੇ, ਬੜੇ ਮੀਂਹ ਪੈਂਦੇ ਰਹੇ ਆ। ਪਰ ਮੈਂ ਨਹੀਂ ਵੇਖਿਆ ਵੀ ਕਿਤੇ ਪੰਜਾਬ ਦੇ ਵਿੱਚ ਪਹਿਲਾਂ ਐਦਾਂ ਪਿੰਡਾਂ ਦੇ ਪਿੰਡ ਰੁੜੇ ਹੋਣ। ਮੈਂ ਨਹੀਂ ਵੇਖਿਆ ਵੀ ਕਿਸੇ ਦੀਆਂ ਗਾਵਾਂ ਮੱਝਾਂ ਇਦਾਂ ਪਹਿਲਾਂ ਵਿਚਾਰੀਆਂ ਮਰ ਗਈਆਂ ਹੋਣ ਪਾਣੀ ਦੇ ਵਿੱਚ ਡੁੱਬ ਕੇ, ਤੇ ਮੁੜ ਕੇ ਫੁੱਲ ਕੇ ਜਦੋਂ ਵਿਚਾਰੀਆਂ ਬਾਹਰ ਆਉਂਦੀਆਂ, ਸੱਚ ਜਾਣਿਓ ਮਨ ਰੋਂਦਾ ਉਦੋਂ, ਦਿਲ ਰੋਂਦਾ ਵਾ। ਜਿਹੜਾ ਇਹ ਪਾਣੀ ਛੱਡਣ ਡਏ ਆ ਪੰਜਾਬ ਦੇ ਵਿੱਚ, ਇਹ ਦਿੱਲੀ ਵਰਗੀ ਜਿਹੜੀ ਜਮਨਾ ਨਦੀ ਆ ਦਿੱਲੀ ਦੀ, ਸਾਰੀ ਖਾਲੀ ਆ ਰਹੀ ਹੈ, ਕੋਈ ਪਾਣੀ ਨਹੀਂ ਉਹਦੇ ਵਿੱਚ। ਤੇ ਉਧਰ ਨੂੰ ਪਾਣੀ ਥੋੜਾ ਇੱਧਰ ਨੂੰ ਦਿੱਲੀ ਵੱਲ ਨੂੰ ਛੱਡਣ। ਹੋਰ ਕਿੰਨੇ ਪੰਜਾਬ ਦੇ ਵਿੱਚ, ਕਿੰਨੇ ਇੰਡੀਆ ਦੇ ਵਿੱਚ ਹੋਰ ਦਰਿਆ ਹੋਣਗੇ, ਹੋਰ ਬੰਨ ਹੋਣਗੇ, ਉਧਰ ਨੂੰ ਪਾਣੀ ਛੱਡਣ। ਪਰ ਗੱਲ ਸਾਫ਼ ਸਿੱਧੀ ਮੈਂ ਬੇਨਤੀ ਕਰ ਦੇਵਾਂ ਭਾਈ, ਇਹ ਕੇਵਲ ਤੇ ਕੇਵਲ ਸਿੱਖਾਂ ਨੂੰ ਨੁਕਸਾਨ ਪਹੁੰਚਾਉਣ ਦੀ, ਕਿਸਾਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਸਾਜ਼ਿਸ਼ ਹੈ ਇੱਕ ਸੋਚੀ ਸਮਝੀ। ਵੇਖੋ, ਬੇਨਤੀ ਕਰ ਦੇਵਾਂ, ਸਰਕਾਰ ਕੋਈ ਮਾੜੀ ਨਹੀਂ ਗੀ, ਪਰ ਮਾੜੀ ਉਹ ਪੰਜਾਬ ਵਾਸਤੇ ਆ। ਬੀਜੇਪੀ ਦੀ ਗੱਲ ਕਰ ਲਓ, ਕੀ ਬੀਜੇਪੀ ਸਾਰੇ ਦੇਸ਼ ਵਾਸਤੇ ਮਾੜੀ ਆ? ਨਹੀਂ, ਉਹ ਬੀਜੇਪੀ ਕੇਵਲ ਪੰਜਾਬ ਵਾਸਤੇ ਮਾੜੀ ਆ। ਆਮ ਆਦਮੀ, ਅਕਾਲੀਏ ਲਾ ਲਓ, ਕਾਂਗਰਸੀਏ ਲਾ ਲਓ, ਇਹ ਜਿੰਨੇ ਆ ਸਾਰੇ ਪੰਜਾਬ ਦਾ ਹੀ ਬੇੜਾ ਗਰਕ ਕਰਦੇ ਆ। ਮੈਂ ਨਹੀਂ ਵੇਖਿਆ, ਦਿੱਲੀ ਦੀ ਆਪਾਂ ਗੱਲ ਕਰ ਲਈਏ ਕਿ ਦਿੱਲੀ ਦੇ ਵਿੱਚ ਆਮ ਆਦਮੀ ਨਹੀਂ ਰਹਿ ਚੁੱਕੀ ਪਹਿਲਾਂ। ਪਹਿਲਾਂ ਆਮ ਆਦਮੀ ਰਹੀ ਆ, ਹੁਣ ਬੀਜੇਪੀ ਆਈ ਆ। ਤਾਂ ਮੈਂ ਨਹੀਂ ਵੇਖਿਆ ਵੀ ਆਮ ਆਦਮੀ ਨੇ ਦਿੱਲੀ ਦਾ ਨੁਕਸਾਨ ਕੀਤਾ ਹੋਵੇ, ਮੈਂ ਨਹੀਂ ਵੇਖਿਆ ਬੀਜੇਪੀ ਨੇ ਹੁਣ ਨੁਕਸਾਨ ਕੀਤਾ ਹੋਵੇ। ਈਵਨ ਨੁਕਸਾਨ ਨਹੀਂ ਕਰਨ ਦਾ, ਸੁਧਾਰ ਕਰਨ ਡਏ ਆ। ਪਰ ਉਹੀਓ ਜੇ ਆਪਾਂ ਗੱਲ ਪੰਜਾਬ ਦੀ ਕਰੀਏ ਤੇ ਪੰਜਾਬ ਦੇ ਵਿੱਚ ਕੋਈ ਵੀ ਪਾਰਟੀ ਆ ਜਾਵੇ, ਕਰਦੀ ਪੰਜਾਬ ਦਾ ਨੁਕਸਾਨ ਹੀ ਆ। ਵੇਖੋ, ਕਿਸਾਨ ਭਰਾਵਾਂ ਨੂੰ ਮੇਰੀ ਛੋਟੀ ਜਿਹੀ ਬੇਨਤੀ ਆ, ਮੈਨੂੰ ਵੀ ਪਤਾ ਵਾ, ਅਸੀਂ ਵੀ ਕਿਸਾਨਾਂ ਦੇ ਪੁੱਤ ਆ, ਕਿ ਕਿਵੇਂ ਜਦੋਂ ਫਸਲ ਰੁੜਦੀ ਆ, ਕਿਵੇਂ ਜਦੋਂ ਹੜ੍ਹਾਂ ਦੇ ਹੜ੍ਹ ਆਉਂਦੇ, ਪਾਣੀ ਇਦਾਂ ਮਤਲਬ ਗੋਡਿਆਂ ਤੱਕ, ਕਈ ਵਾਰੀ ਬੰਦਿਆਂ ਦੇ ਵੇਖੀ ਤਾਂ ਲੱਕ ਤੋਂ ਡੁੱਬ ਜਾਂਦੇ ਵਿੱਚ, ਘਰਾਂ ਦੇ ਘਰ, ਕੋਠੀਆਂ ਦੀਆਂ ਕੋਠੀਆਂ ਡੁੱਬ ਜਾਂਦੀਆਂ ਵਾ। ਭਾਈ ਸਾਨੂੰ ਪਤਾ ਲੱਗਦਾ ਵਾ, ਸਾਨੂੰ ਵੀ ਦੁੱਖ ਹੁੰਦਾ ਵਾ, ਅਸੀਂ ਵੀ ਕਿਸਾਨਾਂ ਦੇ ਪੁੱਤ ਆ ਵੀ ਇਹ ਜਿਹੜੀਆਂ ਫਸਲਾਂ ਵਾ ਕਿਸਾਨ ਆਪਣੇ ਪੁੱਤਾਂ ਵਾਂਗੂ ਪਾਲਦਾ ਵਾ। ਪਰ ਮੈਂ ਬੇਨਤੀ ਕਰ ਦਵਾਂ, ਵੇਖੋ, ਜਿਹੜੇ ਸਾਡੇ ਵੀਰ ਗਲਤ ਕਦਮ ਚੁੱਕ ਲੈਂਦੇ ਨਾ, ਭਾਵ ਕਿ ਸੁਸਾਈਡ ਕਰ ਲੈਂਦੇ ਆ, ਵੀਰੋ ਇਹੋ ਜਿਹੇ ਕੰਮ ਨਾ ਕਰੋ। ਅੱਜ ਫਸਲ ਬੀਜੀ ਆ, ਕੋਈ ਗੱਲ ਨਹੀਂ, ਤੇਰਾ ਕੀਆ ਮੀਠਾ ਲਾਗੇ। ਅੱਜ ਫਸਲ ਬੀਜੀ ਚੰਗੀ ਨਹੀਂ ਹੋਈ, ਅਗਲੇ ਸਾਲ ਹੋ ਜਾਏਗੀ। ਪਰ ਜੇ ਤੁਸੀਂ ਗਲਤ ਕਦਮ ਕੋਈ ਚੁੱਕ ਲਓਗੇ ਮੇਰੇ ਵੀਰੋ, ਮੈਂ ਸਵਾਲ ਕਰਦਾ ਵਾਂ ਕਿ ਤੁਹਾਡੇ ਪੁੱਤਾਂ ਨੂੰ ਤੁਹਾਡਾ ਪਿਓ ਲੱਭੂਗਾ? ਕਿ ਤੁਹਾਡੀ ਘਰ ਵਾਲੀ ਨੂੰ ਤੁਹਾਡਾ ਸਾਥ ਸੁਹਾਗ ਲੱਭੂਗਾ? ਨਹੀਂ ਲੱਭੂਗਾ। ਕਿ ਤੁਹਾਡੇ ਭਰਾਵਾਂ ਨੂੰ ਹੋਰ ਭਰਾ ਲੱਭੂਗਾ? ਨਹੀਂ ਲੱਭੂਗਾ। ਤੁਹਾਡੇ ਬਜ਼ੁਰਗ ਮਾਂ ਪਿਓ ਨੂੰ ਤੁਹਾਡੇ ਵਰਗਾ ਪੁੱਤ ਲੱਭੂਗਾ ਕਿ ਤੁਹਾਡੇ ਸੁਸਾਈਡ ਕਰਨ ਦੇ ਨਾਲ, ਕੋਈ ਗਲਤ ਕਦਮ ਚੁੱਕਣ ਦੇ ਨਾਲ? ਨਹੀਂ ਲੱਭੂਗਾ।
ਇਸ ਕਰਕੇ ਮੇਰੀ ਬੇਨਤੀ ਆ, ਵੇਖੋ ਫਸਲ ਅਗਲੇ ਸਾਲ ਹੋ ਜੂਗੀ, ਮੈਨੂੰ ਵੀ ਪਤਾ ਵਾ ਦੁੱਖ ਹੁੰਦਾ ਵਾ, ਇਸ ਗੱਲ ਤੋਂ ਅਸੀਂ ਮੁਨਕਰ ਨਹੀਂ ਆ, ਪਰ ਯਾਰ ਫਾਹ ਲੈ ਕੇ ਆਪਣਾ ਕੰਮ ਕਰ ਲੈਣਾ ਕੋਈ ਚੰਗੀ ਗੱਲ ਨਹੀਂ ਆ। ਸਰਕਾਰਾਂ ਦੀ ਗੱਲ ਵੇਖੋ ਆਪਾਂ ਕਰੀਏ, ਪਹਿਲਾਂ ਅਕਾਲੀਏ ਰਹਿ ਚੁੱਕੇ ਆ, ਫਿਰ ਕਾਂਗਰਸ ਵੀ ਵਿੱਚ ਜੀ ਆਈ, ਫਿਰ ਗਾਂਹ ਆ ਕੇ ਆਮ ਆਦਮੀ ਆ ਗਈ ਆ। ਅਸੀਂ ਨਹੀਂ ਵੇਖਿਆ ਵੀ ਚਲੋ ਪੁਰਾਣੀਆਂ ਕਿਸੇ ਦੋ ਪਾਰਟੀਆਂ ਦੇ ਵਿੱਚ ਇੰਨਾ ਹੜ੍ਹ ਆਏ ਹੋਣ, ਇੰਨੇ ਖੇਤਾਂ ਦੇ ਖੇਤ ਡੁੱਬੇ ਹੋਣ। ਉਹ ਇੱਕ ਵੀਡੀਓ ਸਾਡੇ ਕੋਲ ਵਾਇਰਲ ਹੋ ਕੇ ਆ ਰਹੀ ਹੈ। ਉਹ ਕੀ ਹੋਇਆ ਵੀ ਬੰਨ ਟੁੱਟ ਰਿਹਾ ਵਾ ਤੇ ਕਿਸਾਨ ਉਹ ਵੀਰ ਜਦੋਂ ਬੰਨ ਟੁੱਟਾ ਨਾ ਪੂਰੀ ਤਰ੍ਹਾਂ, ਜਦੋਂ ਉਹਦੇ ਖੇਤਾਂ ਦੇ ਵਿੱਚ ਪਾਣੀ ਐ ਰੁੜ ਕੇ ਵੜ ਗਿਆ, ਪਾਣੀ ਉਹਦੇ ਖੇਤਾਂ 'ਚ ਵੜ ਗਿਆ, ਤੇ ਉਹ ਕਿਸਾਨ ਇੰਨਾ ਰੋ ਰਿਹਾ ਸੀ ਵਿਚਾਰਾ, ਸੱਚ ਜਾਣਿਓ ਉਹਦੀ ਵੀਡੀਓ ਵੇਖ ਕੇ ਮੈਨੂੰ ਰੋਣ ਆ ਗਿਆ ਵੀ ਯਾਰ ਆਹ ਕੁਝ ਸਾਡੇ ਪੰਜਾਬ ਦੇ ਵਿੱਚ ਹੋ ਰਿਹਾ ਵਾ। ਸਭ ਤੋਂ ਪਹਿਲੀ ਬੇਨਤੀ ਮੈਂ ਗਲਤੀ ਕੱਢਾਂਗਾ ਸਰਕਾਰ ਦੀ, ਪੰਜਾਬ ਦੇ ਦਰਿਆਵਾਂ ਦੀ, ਪੰਜਾਬ ਦੀਆਂ ਨਹਿਰਾਂ ਦੀ ਸਫਾਈ ਨਹੀਂ ਕੀਤੀ ਜਾਂਦੀ, ਪਹਿਲੀ ਗੱਲ। ਦੂਜੀ ਗੱਲ, ਕੋਈ ਇੱਕ ਸਾਡੇ ਕੋਲ ਸਰਕਾਰ ਕੋਈ ਬੈਕਅਪ ਪਲਾਨ ਨਹੀਂ ਕਰਕੇ ਰੱਖਦੀ। ਬੈਕਅਪ ਪਲਾਨ ਕਿਹੜਾ? ਤੁਸੀਂ ਪੰਜਾਬ ਤੋਂ ਬਾਹਰ ਦੀ ਗੱਲ ਕਰ ਲਓ ਤੇ ਹਰ ਕੋਈ ਸਟੇਟ ਦੀ ਸਰਕਾਰ ਪਹਿਲਾਂ ਹੀ ਸਾਰੇ ਹੀਲੇ ਕਰਕੇ ਵਸੀਲੇ ਕਰਕੇ ਰੱਖਦੀ ਆ ਵੀ ਜਦੋਂ ਵੀ ਹੜ੍ਹ ਆਵੇ ਉਸ ਸਮੇਂ ਆਹ ਵਾਲਾ ਹੱਥਕੰਡਾ ਹੀ ਅਜਮਾਉਣਾ ਵਾ। ਲੇਕਿਨ ਪੰਜਾਬ ਦੇ ਵਿੱਚ ਕੋਈ ਵੀ ਇਦਾਂ ਦਾ ਖਾਸ ਪ੍ਰਬੰਧ ਨਹੀਂ ਹੈਗਾ। ਜਿੰਨਾ ਕੁ ਪ੍ਰਬੰਧ ਕਰਨ ਡਏ ਆ ਸਾਡੇ ਕਿਸਾਨ ਵੀਰ ਹੀ ਆ ਜਿਹੜੇ ਰਲ ਮਿਲ ਕੇ ਕਰੀ ਜਾਂਦੇ ਆ। ਸਰਕਾਰ ਵੱਲੋਂ ਕਿਸੇ ਮੈਂ ਮੰਤਰੀ, ਲੀਡਰ, MLA, MP ਵੱਲੋਂ ਕਿਸੇ ਵੱਲੋਂ ਵੀ ਮੈਂ ਕੋਈ ਬਿਆਨ ਨਹੀਂ ਸੁਣਿਆ ਵੀ ਜਿਹਨੇ ਕਿਸਾਨਾਂ ਦੇ ਹੱਕ ਦੇ ਵਿੱਚ ਕੋਈ ਬਿਆਨ ਦਿੱਤਾ ਹੋਵੇ ਜਾਂ ਕਹ ਲਓ ਕਿਸਾਨਾਂ ਦੇ ਹੱਕ ਦੇ ਵਿੱਚ ਕੋਈ ਜਿਹਨੇ ਕੋਈ ਕਿਸਾਨਾਂ ਦੀ ਬਾਂਹ ਫੜੀ ਹੋਵੇ, ਮੈਂ ਨਹੀਂ ਇੱਕ ਵੀ ਵੇਖਿਆ। ਸਾਫ਼ ਸਿੱਧੀ ਗੱਲ ਆ, ਇਹੀ ਚਾਹੁੰਦੇ ਆ ਵੀ ਕਿਸਾਨਾਂ ਦੀਆਂ ਫਸਲਾਂ ਡੁੱਬਣ, ਕਿਸਾਨ ਉਜੜਨ ਤੇ ਫਾਹ ਲੈ ਲੈ ਕੇ ਮਰਨ। ਮੈਂ ਬੇਨਤੀ ਕਰਦਾ, ਵੇਖੋ ਇਹਨਾਂ ਕਿਸਾਨਾਂ ਨੇ ਵਿਗਾੜਿਆ ਸਾਡਾ ਕੀ ਹੈ। ਜੇ ਇਹ ਕਿਸਾਨ ਨਾ ਹੋਣ ਜਿਨ੍ਹਾਂ ਦੇ ਅੱਜ ਤੁਸੀਂ ਕਹਿਰ ਕਰਨ ਡਏ ਜੇ, ਤੁਸੀਂ ਆਖੋਗੇ ਵੀ ਗੱਲ ਸਾਰੀ ਸਰਕਾਰਾਂ ਤੇ ਲਾਈ ਜਾਂਦੇ ਆ। ਜਦੋਂ ਸਾਰਾ ਕਸੂਰ ਹੀ ਸਰਕਾਰ ਦਾ ਤੇ ਪਈ ਗੱਲ ਵੀ ਤਾਂ ਸਰਕਾਰ ਤੇ ਲਾਵਾਂਗੇ ਸਾਰੀ। ਜਦੋਂ ਗਲਤੀ ਸਾਰੀ ਸਰਕਾਰ ਦੀ ਹੈ ਕਿ ਪਹਿਲਾਂ ਕੋਈ ਬੈਕਅਪ ਪਲਾਨ ਨਹੀਂ ਹੋ ਸਕਦਾ। ਹੋਰ ਇੰਨੇ ਮੁਲਕ ਆ, ਹੋਰ ਵੇਖੋ ਇੰਨਾ ਥਾਂ ਵਾ, ਇੰਨਾ ਕੋਈ ਬਾਹਰ ਹਿਮਾਚਲ ਵੱਲ ਨੂੰ ਚੱਲ ਜਾਓ, ਕਿਤੇ ਬਾਹਰ ਇੱਧਰ ਦਿੱਲੀ ਵੱਲ ਨੂੰ ਆ ਜਾਓ, ਉਧਰ ਨੂੰ ਤੇ ਪਾਣੀ ਖੋਲ ਹੀ ਸਕਦੇ ਆ ਨਾ। ਬਾਕੀ ਮੇਰੀ ਖਾਸ ਕਰਕੇ ਆਪਣੇ ਕਿਸਾਨ ਭਰਾਵਾਂ ਨੂੰ ਬੇਨਤੀ ਆ, ਮੈਨੂੰ ਨਹੀਂ ਪਤਾ ਵੀ ਇਹ ਗੱਲ ਮੇਰੀ ਕਈਆਂ ਨੂੰ ਚੰਗੀ ਲੱਗੇ, ਇਹ ਗੱਲ ਮੇਰੀ ਕਈਆਂ ਨੂੰ ਮਾੜੀ ਲੱਗੇ, ਪਰ ਮੇਰੀ ਜਿਹੜੀ ਬੇਨਤੀ ਆ ਉਹ ਮੈਂ ਆਪ ਸਭ ਦੇ ਚਰਨਾਂ ਦੇ ਵਿੱਚ ਸਿਰ ਰੱਖ ਕੇ ਕਰ ਦੇਣੀ ਚਾਹੁੰਦਾ ਵਾਂ। ਵੇਖੋ ਜਾਨਵਰ ਆ, ਗਾਵਾਂ ਹੋ ਜਾਣ, ਮੱਝਾਂ ਹੋ ਜਾਣ, ਉਹਨਾਂ ਦੇ ਅੰਦਰ ਵੀ ਪ੍ਰਾਣ ਆ। ਕੀ ਹੁੰਦਾ ਵੀ ਜਦੋਂ ਪਾਣੀ ਚੜ੍ਹ ਕੇ ਆਉਂਦਾ ਨਾ, ਅਸੀਂ ਆਪਣਾ ਬਚਾਅ ਮਾਫ ਕਰਨਾ ਕਰ ਲੈਂਦੇ ਆ, ਅਸੀਂ ਛੱਤਾਂ ਤੇ ਚੜ੍ਹ ਜਾਂਦੇ ਆ ਜਾਂ ਦੂਰ ਦੁਰਾਡੇ ਚਲ ਜਾਂਦੇ ਆ, ਪਰ ਕੀ ਹੁੰਦਾ, ਮਾਫ ਕਰਨਾ, ਅਸੀਂ ਕਿਸਾਨ ਉਹਨਾਂ ਨੂੰ, ਗਾਵਾਂ ਮੱਝਾਂ ਨੂੰ ਭੁੱਲ ਜਾਂਦੇ ਆ। ਬਾਅਦ ਚ ਕਈਆਂ ਥਾਵਾਂ ਤੇ ਐਸਾ ਵੇਖਿਆ ਗਿਆ, ਉਹ ਵਿਚਾਰੀਆਂ ਫੁੱਲ ਕੇ ਏਡਾ ਉਹਨਾਂ ਦਾ ਸਰੀਰ ਹੋ ਗਿਆ ਤੇ ਉਹ ਰੁੜਦੀਆਂ ਜਾ ਰਹੀਆਂ ਵਾ। ਤੁਸੀਂ ਇੱਕ ਵਾਰੀ ਉਹਨਾਂ ਦਾ ਵੀ ਰੱਸਾ ਲਾ ਦਿਓ, ਉਹ ਕਿਤੇ ਰੁੜ ਕੇ ਕਿਤੇ ਹੋਰ ਤਰ ਕੇ ਕਿਤੇ ਚਲ ਜਾਣਗੀਆਂ। ਕੋਈ ਗਾਂਹ ਕਰੇ ਚੰਗੇ ਬੰਦੇ ਦੇ ਹੱਥ ਆਉਣਗੀਆਂ, ਫੜ ਲੇਗਾ ਉਹਨਾਂ ਨੂੰ। ਮੰਨਦੇ ਆ ਵੀ ਤੁਹਾਡੇ ਹੱਥਾਂ ਦੇ ਵਿੱਚੋਂ ਨਿਕਲ ਜਾਣੀਆਂ ਉਹ, ਪਰ ਜੇ ਮਰ ਜਾਣ ਉਹ ਤੋਂ ਚੰਗਾ ਇਹ ਆ ਵੀ ਤੁਸੀਂ ਰੱਸਾ ਲਾ ਦਿਓ, ਆਪੇ ਵਿਚਾਰੀਆਂ ਕਿਤੇ ਚੰਗੇ ਥਾਂ ਤੇ ਚੱਲ ਜਾਣ, ਸੇਫ ਥਾਂ ਤੇ, ਕੋਈ ਚੰਗਾ ਬੰਦਾ ਕੋਈ ਪਾਲਣ ਵਾਸਤੇ ਉਹਨਾਂ ਨੂੰ ਰੱਖ ਲਵੇ, ਠੀਕ ਹੈ। ਮਰਦੀਆਂ ਵੀ ਤੇ ਹੈ ਹੀ ਆ ਨਾ ਵਿਚਾਰੀਆਂ। ਮੇਰੀ ਹੱਥ ਜੋੜ ਕੇ ਇੰਨੀ ਕੁ ਬੇਨਤੀ ਹੈ। ਬਾਕੀ ਮੈਂ ਨਹੀਂ ਵੇਖਿਆ, ਲਾਸਟ ਤੇ ਮੇਰੀ ਫਿਰ ਬੇਨਤੀ ਆ, ਮੈਂ ਨਹੀਂ ਵੇਖਿਆ ਵੀ ਪੰਜਾਬ ਦੇ ਵਿੱਚ ਜਿੰਨਾ ਨੁਕਸਾਨ ਹੁੰਦਾ, ਇੰਨਾ ਨੁਕਸਾਨ ਕਿਤੇ ਬਾਹਰ ਵੀ ਹੋਇਆ ਹੋਵੇ। ਕਿਉਂ? ਕਿਉਂਕਿ ਅਗਲੇ ਬੈਕਅਪ ਪਲਾਨ ਕਰਕੇ ਰੱਖਦੇ ਆ। ਸਾਡੇ ਕੋਈ ਮਗਰ ਬੈਕਅਪ ਪਲਾਨ ਨਹੀਂ ਹੈਗਾ। ਈਵਨ ਸਰਕਾਰਾਂ ਸਾਨੂੰ ਆਪ ਡੋਬਣ ਤੇ ਲੱਗੀਆਂ ਵਾ। ਬੇਨਤੀ ਕਰਾਂ, ਇੱਕ ਚੁਟਕਲੇ ਸੁਣਾਉਣ ਵਾਲੇ ਨੂੰ, ਜਿਹੜਾ ਮੁੱਖ ਮੰਤਰੀ ਸਾਡੇ ਪੰਜਾਬ ਦਾ, ਚੁਟਕਲੇ ਸੁਣਾਉਣ ਵਾਲਾ ਸੀ ਭਗਵੰਤ ਮਾਨ, ਜਦੋਂ ਇੱਕ ਚੁਟਕਲੇ ਸੁਣਾਉਣ ਵਾਲੇ ਨੂੰ ਲਿਆ ਕੇ ਤੁਸੀਂ ਮੁੱਖ ਮੰਤਰੀ ਬਣਾ ਦਿਓਗੇ ਤੇ ਪੰਜਾਬ ਨੂੰ ਵੀ ਚੁਟਕਲਾ ਬਣਾ ਕੇ ਰੱਖ ਦੇਣਾ ਉਹਨੇ। ਸਵਾਰੂਗਾ ਕੀ? ਵਿਗਾੜੂਗਾ ਹੀ। ਮੈਂ ਕੁਝ ਗਲਤ ਬੋਲਿਆ ਹੋਵੇ, ਖਿਮਾ ਦਾ ਜਾਚਕ ਹਾਂ। ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।